ਪ੍ਰੋਪਰਟੀ ਟੈਕਸ ਹੈ ਜਿਹੜਾ ਆਪਣਾ ਜਮ੍ਹਾਂ ਹੁੰਦਾ ਹੈ ਹਾਊਸ ਟੈਕਸ ਤੇ ਪ੍ਰੋਪਰਟੀ ਟੈਕਸ ਹਰ ਸਾਲ 31 ਮਾਰਚ ਤੱਕ ਅਖੀਲਾ ਦਿਨ ਸੀ ਉਸ ਤੋਂ ਬਾਅਦ ਜੇ ਤੁਸੀਂ ਜਮ੍ਹਾਂ ਕਰਾਉਂਦੇ ਹੋ ਪੈਨਲਟੀ ਵੀ ਪੈਂਦੀ ਸੀ ਵਿਆਜ ਵੀ ਪੈਂਦਾ ਸੀ ਉਹ ਮੈਂ ਰਿਕਵੈਸਟ ਕੀਤੀ ਸੀ ਆਪਣੇ ਮੰਤਰੀ ਜੀ ਅ ਅਦਵਜੋਤ ਬੈਂਸ ਜੀ ਨੂੰ ਆਪਣੇ ਮਾਨਯੋਗ ਮੁੱਖ ਮੰਤਰੀ ਜੀ ਨੂੰ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ ਨੂੰ ਔਰ ਮੈਂ ਧੰਨਵਾਦੀ ਆ ਤਿੰਨਾਂ ਦਾ ਕਿ ਉਹਨਾਂ ਨੇ ਮੇਰੀ ਰਿਕੁਐਸਟ ਮੰਨ ਲਈ ਇਹ ਜਿਹੜੀ ਡੇਟ ਹੈ ਬਗੈਰ ਪੈਨਲਟੀ ਔਰ ਬਗੈਰ ਵਿਆਜ ਤੋਂ ਐਕਸਟੈਂਡ ਕਰ ਦਿੱਤੀ ਗਈ ਆ ਖਾਸ ਜਿੰਨਾਂ ਨੇ ਪ੍ਰਾਪਰਟੀ ਟੈਕਸ ਤੇ ਹਾਊਸ ਟੈਕਸ ਦੇਣਾ ਕਿ ਉਹ 31 ਸਤ ਤੱਕ ਜਮ੍ਹਾਂ ਕਰਾ ਦੇਣ ਬਹੁਤ ਵੱਡਾ ਫਾਇਦਾ ਕਿਉਂਕਿ ਪੈਨਲਟੀ ਵੀ ਬੜੀ ਆ ਤੇ ਵਿਆਜ ਵੀ ਬੜੀ ਆ ਪਰ ਜੇ ਕਿਸੇ ਕਾਰਨ ਪਿੱਛੇ 31/7 ਨੂੰ ਨਹੀਂ ਜਮ੍ਹਾਂ ਕਰਾ ਸਕਦੇ ਉਹਨਾਂ ਨੂੰ ਪੈਨਲਟੀ ਤੇ ਵਿਆਜ ਪਏਗਾ ਪਰ 31/10 ਤੱਕ ਜੇ ਜਮ੍ਹਾਂ ਕਰਾ ਦਿੰਦੇ 50% ਉਹਦੇ ਚੋਂ ਮਾਫ ਹੋ ਜਾਏਗਾ ਪਰ ਪਏਗਾ ਜ਼ਰੂਰ ਮਾਫ ਹੋ ਜਾਏਗਾ ਇਹ ਸਾਰੇ ਪੂਰੇ ਪੰਜਾਬ 'ਚ ਇੰਪਲੀਮੈਂਟ ਹੋਏ ਇੱਕਲਾ ਲੁਧਿਆਣਾ ਦਾ ਨਹੀਂ ਨੋਟੀਫਿਕੇਸ਼ਨ ਪੂਰੇ ਪੰਜਾਬ ਦਾ ਜਿੰਨੀ ਅਮਾਊਂਟ 31 ਮਾਰਚ ਨੂੰ ਬਣੀ ਹੋਈ ਸੀ ਉਹਨੇ ਜਮ੍ਹਾਂ ਕਰਾਣੇ ਪੈਣਗੇ ਉਹਦੇ ਉੱਤੇ ਅੱਗੇ ਪੈਨਲਟੀ ਤੇ ਵਿਆਜ ਨਹੀਂ ਪਊਗਾ ਜੇ ਜੁਲਾਈ ਦੇ ਵਿੱਚ ਜੁਲਾਈ ਦੇ ਐਂਡ ਤੱਕ ਕਰਾ ਦੇਵੋ ਪਰ ਆ ਸਸ਼ੀਕਾਲ ਔਰ ਮੈਂ ਤੁਹਾਡਾ ਧੰਨਵਾਦੀ ਆ ਕਿ ਸ਼ਾਰਟ ਨੋਟਿਸ ਤੇ ਤੁਸੀਂ ਆਏ ਪਰ ਇਹ ਇੰਪੋਰਟੈਂਟ ਇਨਫੋਰਮੇਸ਼ਨ ਹੈ ਜਿਹੜੀ ਕਿ ਲੋਕਾਂ ਤੱਕ ਪਹੁੰਚਾਣੀ ਜ਼ਰੂਰੀ ਹੈ ਮੇਰੇ ਨਾਲ ਮੇਰ ਮੈਡਮ ਵੀ ਬੈਠੇ ਆ ਜਿਹੜਾ ਪ੍ਰਾਪਰਟੀ ਟੈਕਸ ਹੈ ਜਿਹੜਾ ਆਪਣਾ ਜਮਾ ਹੁੰਦਾ ਹੈ ਹਾਊਸ ਟੈਕਸ ਤੇ ਪ੍ਰਾਪਰਟੀ ਟੈਕਸ ਹਰ ਸਾਲ 31 ਮਾਰਚ ਤੱਕ ਅਖੀਲਾ ਦਿਨ ਸੀ ਉਸ ਤੋਂ ਬਾਅਦ ਜੇ ਤੁਸੀਂ ਜਮਾ ਕਰਾਉਂਦੇ ਹੋ ਪੈਨਲਟੀ ਵੀ ਪੈਂਦੀ ਸੀ ਵਿਆਜ ਵੀ ਪੈਂਦਾ ਸੀ ਉਹ ਮੈਂ ਰਿਕਵੈਸਟ ਕੀਤੀ ਸੀ ਆਪਣੇ ਮੰਤਰੀ ਜੀ ਅ ਅਦਵਜੋਤ ਬੈਂਜੀ ਨੂੰ ਆਪਣੇ ਮਾਨਯੋਗ ਮੁੱਖ ਮੰਤਰੀ ਜੀ ਨੂੰ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ ਨੂੰ ਔਰ ਮੈਂ ਧੰਨਵਾਦੀ ਆ ਤਿੰਨਾਂ ਦਾ ਕਿ ਉਹਨਾਂ ਨੇ ਮੇਰੀ ਰਿਕਵੈਸਟ ਮੰਨ ਲਈ ਤੇ ਜਿਹੜੀ ਡੇਟ ਹੈ ਬਗੈਰ ਪੈਨਲਟੀ ਔਰ ਬਗੈਰ ਵਿਆਜ ਤੋਂ ਐਕਸਟੈਂਡ ਕਰ ਦਿੱਤੀ ਗਈ ਹੈ 31 ਜੁਲਾਈ 2025 ਤੱਕ ਤੇ ਮੈਂ ਅਰਜ ਅਰਜ ਲਾਂਦਾ ਸਾਰੇ ਆਪਣੇ ਸ਼ਹਿਰੀਆਂ ਨੂੰ ਲੁਧਿਆਣੇ ਵਾਲਿਆਂ ਨੂੰ ਪਰ ਪੰਜਾਬ ਵਾਲਿਆਂ ਨੂੰ ਖਾਸ ਜਿਨ੍ਹਾਂ ਨੇ ਪ੍ਰਾਪਰਟੀ ਟੈਕਸ ਤੇ ਹਾਊਸ ਟੈਕਸ ਦੇਣਾ ਕਿ ਉਹ 31/7 ਤੱਕ ਜਮ੍ਹਾਂ ਕਰਾ ਦੇਣ ਬਹੁਤ ਵੱਡਾ ਫਾਇਦਾ ਕਿਉਂਕਿ ਪੈਨਲਟੀ ਵੀ ਬੜੀ ਆ ਤੇ ਵਿਆਜ ਵੀ ਬੜੀ ਆ ਪਰ ਜੇ ਕਿਸੇ ਕਾਰਨ ਪਿੱਛੇ ਉਹ 31/7 ਨੂੰ ਨਹੀਂ ਜਮ੍ਹਾਂ ਕਰਾ ਸਕਦੇ ਉਹਨਾਂ ਨੂੰ ਪੈਨਲਟੀ ਤੇ ਵਿਆਜ ਪਏਗਾ ਪਰ 31/10 ਤੱਕ ਜੇ ਜਮ੍ਹਾਂ ਕਰਾ ਦਿੰਦੇ 50% ਉਹਦੇ ਚੋਂ ਮਾਫ ਹੋ ਜਾਏਗਾ ਪਰ ਪਏਗਾ ਜ਼ਰੂਰ ਮਾਫ ਹੋ ਜਾਏਗਾ ਉਸ ਤੋਂ ਬਾਅਦ ਫਿਰ ਪੂਰਾ ਜਿਹੜਾ ਹੈਗਾ ਅ ਇੰਟਰਸਟ ਤੇ ਟੈਕਸ ਪਏਗਾ ਫਿਰ ਕੋਈ ਮਾਫ ਨਹੀਂ ਸੋ ਇਹ ਅਨਾਉਂਸਮੈਂਟ ਸੀ ਇਹ ਦੇਣੀ ਜ਼ਰੂਰੀ ਸੀ ਲੋਕਾਂ ਨੂੰ ਇਸ ਲਈ ਮੈਂ ਤੁਹਾਨੂੰ ਸ਼ਾਰਟ ਪੀਰੀਅਡ ਤੇ ਇਹ ਨੋਟੀਫਿਕੇਸ਼ਨ ਅੱਜ ਦੀ ਹੋਈ ਹੋਈ ਹੈ ਉਹਨੇ ਹੋਈ ਹੈ ਥੋੜੀ ਦੇਰ ਪਹਿਤ ਸਰ ਇਹ ਸਾਰੇ ਚਾਰੋਂ ਚੋਨਾ ਦੇ ਵਿੱਚ ਇੰਪਲੀਮੈਂਟ ਇਹ ਇਹ ਸਾਰੇ ਪੂਰੇ ਪੰਜਾਬ ਚ ਇੰਪਲੀਮੈਂਟ ਹੋ ਇਹ ਕੱਲਾ ਲੁਧਿਆਣੇ ਦਾ ਨਹੀਂ ਨੋਟੀਫਿਕੇਸ਼ਨ ਪੂਰੇ ਪੰਜਾਬ ਦਾ ਸਰ ਜੀ ਇਹਨਾਂ ਦੇ ਪਿਛਲੇ ਸਾਲ ਦੀ ਪੈਂਡਿੰਗ ਹਾਂਜੀ ਇਹਨਾਂ ਦੇ ਪਿਛਲੇ ਸਾਲ ਦੇ ਪੈਂਡਿੰਗ ਉਹ ਦੇਖੋ ਜੇ ਇਹ ਤਾਂ ਪਿਛਲੇ ਦਾ ਜਿੰਨੀ ਅਮਾਉਂਟ 31 ਮਾਰਚ ਨੂੰ ਬਣੀ ਹੋਈ ਸੀ ਉਹਨੇ ਜਮ੍ਹਾਂ ਕਰਾਣੇ ਪੈਣਗੇ ਉਹਦੇ ਉੱਤੇ ਅੱਗੇ ਪੈਨਲਟੀ ਤੇ ਵਿਆਜ ਨਹੀਂ ਪਊਗਾ ਜੇ ਜੁਲਾਈ ਦੇ ਵਿੱਚ ਜੁਲਾਈ ਦੇ ਐਂਡ ਤੱਕ ਕਰਾ ਦੇ ਤਾ ਉਹਨੂੰ 31 ਮਾਰਚ ਨੂੰ ਜਿੰਨੀ ਅਮਾਉਂਟ ਪੈਂਡਿੰਗ ਸੀਗੀ ਉਹਦੇ ਵਿੱਚ ਪਿਛਲੇ ਸਾਰੇ ਡਿਊਜ਼ ਆ ਚੁੱਕੇ ਹਨ ਔਰ ਦੱਸੋ ਜੇ ਕਿਸੇ ਦਾ ਕੋਈ ਸਵਾਲ ਹੈ ਕੋਈ ਕੁਛ ਹੈ ਮੈਂ ਇੱਕ ਵਾਰੀ ਦੁਬਾਰਾ ਤੁਹਾਨੂੰ ਕਹਿਣਾ ਚਾਹੁੰਦਾ ਮੈਂ ਬਹੁਤ ਸ਼ੁਕਰਗੁਜ਼ਾਰ ਆ ਮੈਂ ਬੜਾ ਰਿਕੁਐਸਟ ਕਰਦਾ ਰਿਹਾ ਕਿ ਇਹ ਇਹ ਜ਼ਰੂਰ ਕਰਵਾ ਦਿਓ ਸਾਡੇ ਆਨਰੇਬਲ ਨੈਸ਼ਨਲ ਕਨਵੀਨਰ ਸਾਹਿਬ ਦਾ ਸਾਡੇ ਆਨਰੇਬਲ ਮੁੱਖ ਮੰਤਰੀ ਜੀ ਦਾ ਸਾਡੇ ਆਨਰੇਬਲ ਲੋਕਲ ਬਾਡੀਜ਼ ਮੰਤਰੀ ਜੀ ਦਾ ਮੈਂ ਸਾਰਿਆਂ ਦਾ ਧੰਨਵਾਦੀ ਆ ਔਰ ਮੇਅਰ ਮੈਡਮ ਦਾ ਵੀ ਧੰਨਵਾਦੀ ਆ ਇਹ ਵੀ ਇਹੀ ਚਾਹਦੇ ਸੀਗੇ ਇਹਨਾਂ ਨੇ ਮੇਰਾ ਪੂਰਾ ਸਾਥ ਦਿੱਤਾ ਔਰ ਅਸੀਂ ਬਹੁਤ ਵਧੀਆ ਨੇ ਟੇਕ ਅਪ ਕੀਤਾ ਔਰ ਫਾਈਨਲੀ ਇਹ ਡਿਸੀਜਨ ਅੱਜ ਲੈਂ ਦਿੱਤਾ। ਨੋਰਸ ਵਾਸਤੇ ਕਿ ਮੈਂ ਕਮਰਸ਼ੀਅਲ ਵੀ ਨਾਲ ਇਹਦੇ ਵਿੱਚ ਇਨਕਲੂਡ ਕੀਤਾ। ਸਾਰੀ ਸਾਰੇ ਪ੍ਰਾਪਰਟੀ ਟੈਕਸ ਤੇ ਉਹਦੇ ਵਿੱਚ ਐ ਸਿਰਫ ਰੈ residențial ਨਹੀਂ ਹੈਗਾ। ਹਾਊਸ ਟੈਕਸ ਔਰ ਪ੍ਰਾਪਰਟੀ ਟੈਕਸ ਦੋਨੋਂ ਚੀਜ਼ਾਂ। ਸਰ ਸਿਆਪ ਚੱਕਦੇ ਹਾਂ ਕਿ ਮੂਹਗਾ ਲੇ ਬੰਦ ਕਰਨੇ ਕਿ ਅਸੀਂ ਜਿਹੜਾ ਇਸ ਦਾ ਮਾਹਰ ਦੱਸ ਦੱਸਾਗਾ। ਜਲਦ ਤੋਂ ਜਲਦ ਲਿੱਤਾ ਜਾਵੇ ਔਰ 31 ਸੱਤ ਤੱਕ ਤਾਂ ਜ਼ਰੂਰ ਪੈਸੇ ਜਮ੍ਹਾਂ ਕਰਾ ਦਿਓ ਕਿਉਂਕਿ ਬਹੁਤ ਜ਼ਿਆਦਾ ਫਾਇਦਾ ਹੈਗਾ। ਹਾਂਜੀ।